ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਸਾਖੀ ਬਾਰੇ ਕਿ ਜਦੋਂ ਗੁਰੂ ਨਾਨਕ ਦੇਵ ਜੀ ਕੀੜੀਆਂ ਅਤੇ ਕੀੜਿਆਂ ਦੇ ਦੇਸ਼ ਗਏ ਤਾਂ ਉਹਨਾਂ ਨੇ ਉਹਨਾਂ ਨੂੰ ਕੀ ਸਿੱਖਿਆ ਦਿੱਤੀ, ਕਿਸ ਤਰ੍ਹਾਂ ਜੀਵਨ ਜਿਉਣ ਦੀ ਅਤੇ ਕਿਸ ਤਰ੍ਹਾਂ ਰਹਿਣ ਸਹਿਣ ਦੀ ਉਹਨਾਂ ਨੂੰ ਸਿੱਖਿਆ ਦਿੱਤੀ। ਗੁਰੂ ਨਾਨਕ ਦੇਵ ਜੀ ਜਦੋਂ ਕੀੜਿਆਂ ਦੇ ਦੇਸ਼ ਗਏ ਦੀ ਪੂਰੀ ਕਹਾਣੀ ਪੂਰੇ ਤਰੀਕੇ ਦੇ ਨਾਲ ਪੰਜਾਬੀ ਵਿੱਚ ਸੱਚਾਈ 'ਤੇ ਆਧਾਰਿਤ ਲਿਖੀ ਗਈ ਹੈ। ਜਦੋਂ ਗੁਰੂ ਨਾਨਕ ਦੇਵ ਜੀ ਕੀੜੀਆਂ ਦੇ ਦੇਸ਼ ਗਏ ਤਾਂ ਕੀ ਹੋਇਆ? ਕਹਿੰਦੇ ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਜਦੋਂ ਉਹ ਉਦਾਸੀਆਂ ਕਰ ਰਹੇ ਸੀ, ਪੂਰੇ ਸੰਸਾਰ ਦੀ ਯਾਤਰਾ ਕਰ ਰਹੇ ਸੀ, ਤਾਂ ਉਹ ਇੱਕ ਅਜੀਬੋ ਗਰੀਬ ਦੇਸ਼ ਦੇ ਵਿੱਚ ਪਹੁੰਚੇ। ਇੱਕ ਪੂਰੇ ਦੇਸ਼ ਜਿਹੜਾ ਕਿ ਬਹੁਤ ਹੀ ਜ਼ਿਆਦਾ ਗਰੀਬ ਸੀ, ਉੱਥੇ ਪਹੁੰਚੇ ਤਾਂ ਉੱਥੇ ਜਾ ਕੇ ਕੀ ਦੇਖਦੇ ਨੇ? ਕਹਿੰਦੇ ਉਸ ਦੇਸ਼ ਦੇ ਜਿਹੜੇ ਲੋਕ ਨੇ ਉਹ ਮਨੁੱਖੀ ਸਰੀਰ ਹੈ ਜਿਹੜੇ ਰੱਖਦੇ ਸਨ, ਪਰ ਜਿਹੜੇ ਉਹਨਾਂ ਦੇ ਆਚਰਣ ਨੇ, ਸੋਚ ਹੈ, ਜੀਵਨ ਨੇ, ਰੀਤੀ ਰਿਵਾਜ਼ ਨੇ, ਉਹ ਸਿਰਫ ਕੀੜਿਆਂ ਵਰਗੀਆਂ ਸਨ। ਮਤਲਬ ਉਹਨਾਂ ਲੋਕਾਂ ਦੇ ਜਿਹੜੇ ਸਰੀਰ ਸੀ ਉਹ ਤਾਂ ਮਨੁੱਖ ਦੀ ਤਰ੍ਹਾਂ ਹੀ ਸੀਗੇ ਉਸ ਦੇਸ਼ ਦੇ ਵਿੱਚ, ਪਰ ਉਹਨਾਂ ਦਾ ਜਿਹੜਾ ਰਹਿਣ ਸਹਿਣ ਸੀ, ਉਹਨਾਂ ਦਾ ਆਚਰਣ ਸੀਗਾ, ਉਹਨਾਂ ਦੀ ਸੋਚ ਸੀ, ਸਿਰਫ ਉਹ ਕੀੜਿਆਂ ਜਾਂ ਕੀੜੀਆਂ ਵਾਲੀ ਹੀ ਸੀ। ਉਹ ਸਿਰਫ ਆਪਣੀ ਲਾਭ ਲੋਭ ਦੀ ਸੋਚ ਵਿੱਚ ਫਸੇ ਹੋਏ ਸਨ। ਭਾਵ ਉਹਨਾਂ ਦੀ ਜਿਹੜੀ ਸੋਚ ਸੀ ਉਹ ਸਿਰਫ ਕੀ ਹੈ, ਕੀੜੀਆਂ ਵਰਗੀ ਸੀ। ਕਿਸੇ ਦੀ ਸੇਵਾ, ਕੋਈ ਮਾਫੀ ਭਾਵਨਾ ਜਾਂ ਧਾਰਮਿਕਤਾ ਉਹਨਾਂ ਵਿੱਚ ਨਜ਼ਰ ਨਹੀਂ ਆਉਂਦੀ ਸੀ। ਉੱਥੇ ਦੀ ਰਾਜਨੀਤੀ, ਧੰਦੇ, ਇਲਮ ਅਤੇ ਧਰਮ ਸਭ ਕੁਝ ਲਾਭ ਤੇ ਧੋਖੇ 'ਤੇ ਆਧਾਰਿਤ ਸੀ। ਮਤਲਬ ਉਹਨਾਂ ਦੀ ਜਿਹੜੀ ਸੋਚ ਸੀਗੀ, ਉਹਨਾਂ ਦੇ ਧੰਦੇ ਸੀਗੇ, ਸਿਰਫ ਉਹ ਉਹਨਾਂ ਨੂੰ ਉਹਦੇ ਵਿੱਚ ਕੀ ਹੈ, ਕੋਈ ਲਾਭ, ਜੇਕਰ ਉਹਨਾਂ ਦਾ ਲਾਭ ਹੁੰਦਾ ਸੀ ਉਹੀ ਨਜ਼ਰ ਆਉਂਦਾ ਸੀ। ਧੋਖੇਬਾਜ਼ੀ ਸੀ ਉਹਨਾਂ ਦੇ ਵਿੱਚ। ਤਾਂ ਗੁਰੂ ਨਾਨਕ ਸਾਹਿਬ ਨੇ ਮਰਦਾਨਾ ਜੀ ਨੂੰ ਆਖਿਆ, ਮਰਦਾਨਿਆਂ, ਇੱਥੇ ਤਾਂ ਲੋਕ ਕੀੜਿਆਂ ਵਰਗੇ ਨੇ, ਇਹਨਾਂ ਨੂੰ ਨਾ ਸੱਚ ਦੀ ਪਰਖ ਹੈ, ਨਾ ਹੀ ਕਿਸੇ ਦੀ ਪੀੜ ਜਾਣਨ ਦੀ ਸਮਝ। ਮਤਲਬ ਇਹਨਾਂ ਦਾ ਜਿਹੜਾ ਦਿਮਾਗ ਹੈ ਉਹ ਸਿਰਫ ਲਾਭ ਅਤੇ ਧੋਖੇ ਦੇ ਨਾਲ ਹੀ ਭਰਿਆ ਹੋਇਆ ਕਿ ਕਿਸ ਚੀਜ਼ ਦੇ ਵਿੱਚ ਸਾਨੂੰ ਲਾਭ ਹੈ, ਇਸ ਚੀਜ਼ ਦੇ ਵਿੱਚ ਸਾਨੂੰ ਇਹ ਲਾਭ ਹੋਵੇਗਾ ਤਾਂ ਅਸੀਂ ਇਹ ਕੰਮ ਕਰਾਂਗੇ। ਇਹਨਾਂ ਨੂੰ ਕੋਈ ਸੱਚ ਦੀ ਪਰਖ ਨਹੀਂ ਅਤੇ ਨਾ ਹੀ ਕਿਸੇ ਦੀ ਹਮਾਇਤ ਦੀ ਪਰਖ ਹੈ ਵੀ ਹਾਂ ਅਸੀਂ ਇਸ ਦੀ ਹਮਾਇਤ ਕਰੀਏ, ਜੇਕਰ ਇਸਨੂੰ ਸੱਟ ਲੱਗਦੀ ਹੈ ਉਸਦੀ ਮਦਦ ਕਰੀਏ। ਤਾਂ ਇਸ 'ਤੇ ਭਾਈ ਮਰਦਾਨਾ ਜੀ ਨੇ ਪੁੱਛਿਆ, ਬਾਬਾ ਜੀ, ਫਿਰ ਤੁਸੀਂ ਇੱਥੇ ਕੀ ਸਿੱਖਿਆ ਦੇਵੋਗੇ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਸੱਚ ਦਾ ਦੀਵਾ ਇੱਥੇ ਵੀ ਬਾਲਣਾ ਹੈ। ਕਿਉਂਕਿ ਜਦੋਂ ਗੁਰੂ ਨਾਨਕ ਦੇਵ ਜੀ ਵੇਈਂ ਨਦੀ 'ਚੋਂ ਆਏ ਸਨ ਤਾਂ ਉਹਨਾਂ ਨੂੰ ਇਹ ਉਪਦੇਸ਼ ਹੋਇਆ ਸੀ ਕਿ ਸਾਰੇ ਸੰਸਾਰ ਨੂੰ ਹੀ ਸੱਚ ਅਤੇ ਧਰਮ ਦੇ ਰਾਹ 'ਤੇ ਤੋਰਨਾ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਸੱਚ ਦਾ ਦੀਵਾ ਤਾਂ ਅਸੀਂ ਇੱਥੇ ਵੀ ਬਾਲਣਾ ਹੈ, ਭਾਵੇਂ ਕਿਸੇ ਉੱਤੇ ਅਸਰ ਨਾ ਪਵੇ, ਪਰ ਕੋਈ ਇੱਕ ਜੀਵ ਜਾਗ ਪਏ ਤਾਂ ਵੀ ਮੇਰੀ ਯਾਤਰਾ ਸਫਲ ਹੋ ਜਾਏਗੀ। ਭਾਵ ਜੇਕਰ ਇਹਨਾਂ ਸਾਰਿਆਂ ਨੂੰ ਸੱਚ ਜਾਂ ਧਰਮ ਦੇ ਰਾਹ 'ਤੇ ਮੈਂ ਨਹੀਂ ਤੋਰ ਸਕਦਾ, ਪਰ ਜੇਕਰ ਇਹਨਾਂ ਵਿੱਚੋਂ ਕੋਈ ਇੱਕ ਇਨਸਾਨ ਵੀ ਮੇਰੇ ਕਹੇ ਰਸਤੇ 'ਤੇ ਜਾਂ ਫਿਰ ਇੱਕ ਇਨਸਾਨ 'ਤੇ ਵੀ ਇਸ ਗੱਲ ਦਾ ਅਸਰ ਹੋਵੇ ਕਿ ਸੱਚ ਹੀ ਬੋਲਣਾ ਹੈ, ਤਾਂ ਵੀ ਜਿਹੜੀ ਮੇਰੀ ਇਹ ਸੰਸਾਰੀ ਯਾਤਰਾ ਹੈਗੀ ਉਹ ਸਫਲ ਹੋ ਜਾਏਗੀ। ਗੁਰੂ ਜੀ ਨੇ ਉੱਥੇ ਕੀਰਤਨ ਕੀਤਾ, ਸੱਚ ਦੀ ਬਾਣੀ ਉਚਾਰੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦਿਉ ਦਾਈ ਦਾਇਆ, ਖੇਲੇ ਸਗਲ ਜਗਤ। ਜਦੋਂ ਗੁਰੂ ਨਾਨਕ ਦੇਵ ਜੀ ਨੇ ਇਹ ਬਾਣੀ ਉੱਥੇ ਬੋਲੀ, ਕੀਰਤਨ ਕੀਤਾ, ਤਾਂ ਉਹਨਾਂ ਦੀ ਬਾਣੀ ਦਾ ਅਸਰ ਤੋਂ ਲੋਕ ਹੈਰਾਨ ਹੋ ਗਏ। ਜੋ ਕਦੇ ਕਿਸੇ ਦੀ ਗੱਲ ਨਹੀਂ ਸੁਣਦੇ ਸੀ, ਆਪਣਾ ਹੀ ਧੋਖੇਬਾਜ਼ੀ ਜਾਂ ਆਪਣੇ ਹੀ ਲਾਭ ਦਾ ਸੋਚਦੇ ਸੀ, ਉਹ ਚੁੱਪਚਾਪ ਬੈਠ ਕੇ ਗੁਰੂ ਜੀ ਦਾ ਕੀਰਤਨ ਸੁਣਨ ਲੱਗ ਪਏ। ਉਹਨਾਂ ਵਿੱਚੋਂ ਕਈਆਂ ਨੇ ਆਪਣੇ ਗਲਤ ਕੰਮ ਛੱਡ ਦਿੱਤੇ, ਭਾਵ ਉਹ ਸੱਚ ਦੇ ਰਾਹ 'ਤੇ ਚੱਲਣ ਲੱਗ ਪਏ। ਉਹਨਾਂ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੀਰਤਨ ਦਾ ਇੰਨਾ ਪ੍ਰਭਾਵ ਪਿਆ ਕਿ ਉਹ ਧੋਖੇਬਾਜ਼ੀ ਨੂੰ ਛੱਡ ਕੇ ਸਿਰਫ ਸੱਚ ਦੇ ਰਾਹ 'ਤੇ ਚੱਲਣ ਲੱਗ ਪਏ।
ਕਈ ਰੱਜ ਕੇ ਰੋਏ ਕਿ ਅਸੀਂ ਅੱਜ ਤੱਕ ਜੋ ਇਹ ਧੋਖੇਬਾਜ਼ੀ ਅਤੇ ਆਪਣੇ ਹੀ ਲਾਭ ਦਾ ਸੋਚਦੇ ਸੀ, ਅਸੀਂ ਇਹ ਕਿਉਂ ਕਰ ਰਹੇ ਸੀ, ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਗਏ। ਜਦੋਂ ਗੁਰੂ ਨਾਨਕ ਦੇਵ ਜੀ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦਿਉ ਦਾਈ ਦਾਇਆ ਖੇਲੇ ਸਗਲ ਜਗਤ, ਆਸਾ ਦੀ ਵਾਰ ਵਿੱਚੋਂ ਇਹ ਸਤਰਾਂ ਉਚਾਰਨ ਕੀਤੀਆਂ, ਤਾਂ ਕਈ ਲੋਕਾਂ ਨੇ ਆਪਣੇ ਗਲਤ ਕੰਮ ਹੈ ਜਿਹੜੇ ਉਹ ਛੱਡ ਦਿੱਤੇ ਅਤੇ ਕਈ ਹੈ ਜਿਹੜੇ ਉਹ ਰੱਜ ਕੇ ਰੋਏ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਗਏ ਕਿ ਤੁਸੀਂ ਸਾਨੂੰ ਸੱਚ ਦੇ ਰਾਹ 'ਤੇ ਪਾਇਆ ਹੈ, ਸਾਡੀਆਂ ਅੱਖਾਂ ਓਹਲਿਓਂ ਹਨੇਰਾ ਦੂਰ ਕੀਤਾ ਹੈ ਕਿ ਅਸੀਂ ਇਸ ਤਰ੍ਹਾਂ ਦਾ ਜੀਵਨ ਕਿਉਂ ਜੀ ਜੀ ਰਹੇ ਸੀ। ਤਾਂ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਕੀੜਿਆਂ ਅਤੇ ਕੀੜੀਆਂ ਵਰਗੇ ਮਨੁੱਖਾਂ ਨੂੰ ਵੀ ਸੱਚ ਦੇ ਰਾਹ 'ਤੇ ਤੋਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਕਿ ਆਪ ਐਵੇਂ ਸੋਚਦੇ ਸੀ ਕਿ ਅਸੀਂ ਕਦੇ ਵੀ ਚੰਗੇ ਇਨਸਾਨ ਨਹੀਂ ਬਣ ਪਾਵਾਂਗੇ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੇ ਉਹਨਾਂ ਨੂੰ ਵੀ ਸੱਚ ਦੇ ਰਾਹ 'ਤੇ ਤੋਰ ਦਿੱਤਾ। ਤਾਂ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਚਾਹੇ ਕੋਈ ਕਿਸੇ ਵੀ ਹਾਲਾਤ ਵਿੱਚ ਹੋਵੇ, ਸੱਚ ਦੀ ਬਾਣੀ ਅਤੇ ਪ੍ਰੇਮ ਦੀ ਭਾਵਨਾ ਹਰ ਦਿਲ ਵਿੱਚ ਪਰਿਵਰਤਨ ਲਿਆ ਸਕਦੀ ਹੈ। ਕੋਈ ਕਿੰਨਾ ਵੀ ਮਾੜਾ ਕੰਮ ਕਿਉਂ ਨਾ ਕਰਦਾ ਹੋਵੇ, ਜੇਕਰ ਉਹ ਗੁਰੂ ਗੁਰੂਆਂ ਦੀ ਬਾਣੀ ਅਤੇ ਪਾਠ ਕਰੇਗਾ, ਉਹ ਵੀ ਉਹਨਾਂ ਦਾ ਮਨ ਵੀ ਸਾਫ਼ ਹੋ ਜਾਵੇਗਾ ਅਤੇ ਉਹ ਵੀ ਸੱਚ ਦੇ ਰਾਹ 'ਤੇ ਚੱਲਣ ਲੱਗ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਕਿਸੇ ਨੂੰ ਘੱਟ ਨਹੀਂ ਆਖਿਆ, ਸਗੋਂ ਹਰ ਜੀਵ ਵਿੱਚ ਪਰਮਾਤਮਾ ਦੀ ਜੋਤ ਦੇਖ ਕੇ ਉਹਨਾਂ ਨੂੰ
ਉੱਚਾ ਰਾਹ ਵਿਖਾਇਆ।
ਜੇਕਰ ਆਪ ਜੀ ਨੂੰ ਇਹ ਜਾਣਕਾਰੀ ਮਹੱਤਵਪੂਰਨ ਲੱਗੇ ਅਤੇ ਇਸ ਤੋਂ ਤੁਹਾਨੂੰ ਵੀ ਕੋਈ ਸਿੱਖਿਆ ਮਿਲੇ ਕਿ ਅਸੀਂ ਵੀ ਸੱਚ ਦੇ ਰਾਹ 'ਤੇ ਚੱਲ ਸਕਦੇ ਹਾਂ, ਆਪਣੇ ਮਨ ਨੂੰ ਬਾਣੀ ਸੁਣ ਕੇ, ਕੀਰਤਨ ਸੁਣ ਕੇ ਪਰਿਵਰਤਨ ਕਰ ਸਕਦੇ ਹਾਂ, ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਅਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ। ਧੰਨਵਾਦ।